ਓ ਬੌਸ, ਇਹਨੂੰ ਛੱਡੋ, 200 ਕਰੋੜ ਦੇ ਘਾਟੇ 'ਚ ਆਂ ਆਪਾਂ।
ਕੀ ਮਤਲਬ?
ਅਗਲੇ ਮਹੀਨੇ ਅਫਸਰਾਂ ਨੇ ਆਣਾ ਵਾ। ਹਾਂ। ਚੈਕਿੰਗ ਲਈ। ਆਪਣਾ ਰੇਲਵੇ 200 ਕਰੋੜ ਦੇ ਘਾਟੇ 'ਚ ਜਾ ਰਿਹਾ ਵਾ।
ਓਹੋ, ਇਹਦਾ ਮਤਲਬ ਹੁਣ ਜੁਗਾੜ ਲਾਣਾ ਈ ਪੈਣਾ ਵਾ ਫੇਰ।
ਹੁਣ ਕਿਹੜਾ ਜੁਗਾੜ?
ਓ ਬਹਿ ਜ਼ਰਾ, ਤੈਨੂੰ ਸਮਝਾਨਾ ਵਾਂ। ਤੂੰ ਇੱਥੋਂ ਜਾਣਾ ਵਾ, ਜਾ ਕੇ ਐਲਾਨ ਕਰ ਦੇ ਕਿ ਰੇਲਵੇ 'ਚ 10,000 ਭਰਤੀ ਆ ਤੇ ਫਾਰਮ ਦੀ ਫੀਸ ਰੱਖਣੀ ਆ 500 ਰੁਪਈਆ, ٹھیک آ؟ ਜਾ ਮੇਰਾ ਪੁੱਤਰ।
ਉਹਦੇ ਨਾਲ ਕੀ ਹੋਊਗਾ?
ਯਾਰ ਗੱਲ ਸੁਣ, ਆਪਾਂ ਰੱਖਣੀ ਆ 10,000 ਭਰਤੀ। ਜਿੰਨੀ ਗੁਰਬਤ ਆ ਨਾ ਪਾਕਿਸਤਾਨ 'ਚ, ਕਮ ਅਜ਼ ਕਮ, ਕਮ ਅਜ਼ ਕਮ 5 ਕਰੋੜ ਬੰਦਾ, 5 ਕਰੋੜ ਨਹੀਂ ਚੱਲ ਲਾ ਲੈ, 1 ਕਰੋੜ ਬੰਦਾ ਅਪਲਾਈ ਕਰੇਗਾ, ਠੀਕ ਆ? 1 ਕਰੋੜ ਬੰਦੇ ਨੇ ਅਪਲਾਈ ਕੀਤਾ, 500 ਰੁਪਈਆ ਫੀਸ ਆ ਫਾਰਮ ਦੀ, ਕਿੰਨਾ ਬਣ ਗਿਆ? 500 ਕਰੋੜ। ਤੇ ਇੱਕ ਚੀਜ਼ ਹੋਰ, ਤੂੰ ਹਰ ਬੰਦੇ ਦਾ ਜਿਹੜਾ ਸੈਂਟਰ ਆ ਨਾ, ਉਹ ਥੋੜਾ ਦੂਰ ਰੱਖਣਾ ਵਾ, ਤਾਕਿ ਉਹ ਟ੍ਰੇਨ ਤੇ ਸਫ਼ਰ ਕਰੇ। ਤੇ ਟ੍ਰੇਨ ਦੀ ਟਿਕਟ 20 ਰੁਪਏ ਵਧਾ ਦੇ, ਜਿੱਥੇ 50 ਵਾ ਉੱਥੇ 70 ਕਰ ਦੇ, ਜਿੱਥੇ 70 ਆ ਉੱਥੇ 90 ਕਰ ਦੇ, ਜਿੱਥੇ 90 ਆ ਉੱਥੇ 110 ਕਰ ਦੇ, ਠੀਕ ਆ? ਲੱਗ ਗਈ ਸਮਝ? ਜਾ ਮੇਰਾ ਪੁੱਤਰ। ਆਪਾਂ
ਤੇ ਬੌਸ, ਆਪਾਂ 10,000 ਬੰਦਾ ਭਰਤੀ ਕਿੱਥੇ ਕਰਾਂਗੇ ਰੇਲਵੇ 'ਚ?
ਭਰਤੀ ਕਿਹਨੇ ਕਰਨਾ ਵਾ? ਤੈਨੂੰ ਕਿਹਨੇ ਕਿਹਾ ਭਰਤੀ ਕਰਨਾ ਵਾ? ਜਦੋਂ ਪੇਪਰ ਹੋ ਜਾਣੇ ਆ, ਜਦੋਂ ਫਾਰਮ ਜਮ੍ਹਾਂ ਹੋ ਜਾਣਾ ਕਰੋੜ ਬੰਦੇ ਦਾ, ਹਾਂ ਜੀ। ਉਸ ਤੋਂ ਬਾਅਦ ਆਪਾਂ ਐਲਾਨ ਕਰ ਦੇਣਾ ਕਿ ਰੇਲਵੇ ਦਾ ਪੇਪਰ ਲੀਕ ਹੋ ਗਿਆ ਸੀ, ਭਰਤੀਆਂ ਕੈਂਸਲ ਹੋ ਗਈਆਂ। 550 ਕਰੋੜ ਰੁਪਈਆ ਅੰਦਰ।
ਬੌਸ ਜੀ, ਤੁਹਾਨੂੰ ਕਿਤੇ ਸ਼ੈਤਾਨ ਦੀ ਗੁੜ੍ਹਤੀ ਤੇ ਨਹੀਂ ਸੀ? ਮੈਂ ਤਾਂ ਤੁਹਾਨੂੰ ਮਾੜਾ ਮੋਟਾ ਸਮਝਦਾ ਸੀ।